ਪੰਚਾਇਤ ਵੱਲੋਂ ਦਿੱਤੀ ਗਈ ਦਰਖਾਸਤ ਅਨੁਸਾਰ ਪ੍ਰਸ਼ਾਸਨ ਬਿਨਾਂ ਕਿਸੇ ਕਾਨੋਗੋ ਪਟਵਾਰੀ ਦੇ ਪਹੁੰਚਿਆ ਕਬਜ਼ਾ ਲੈਣ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀਆਂ ਇਸ ਮੌਕੇ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਜਾ ਰਹੀਆਂ ਹਨ, ਇਹ ਮਾਨਸਾ ਜ਼ਿਲ੍ਹੇ ਦੇ ਪਿੰਡ ਚਕੇਰੀਆਂ ਦੀਆਂ ਹਨ। ਦੱਸ ਦਈਏ, ਇੱਕ ਡਿਸਪਿਊਟਡ ਮਾਮਲਾ ਹੈ, ਜਿਸ ਦੇ ਵਿੱਚ ਪਰਿਵਾਰ ਵੱਲੋਂ ਜਿਹੜਾ ਪੱਖ ਰੱਖਿਆ ਗਿਆ ਹੈ ਕਿ ਇਸ ਥਾਂ ਤੇ ਅਸੀਂ ਲਗਭਗ 50 ਸਾਲਾਂ ਤੋਂ ਕਾਬਜ਼ ਹਾਂ, ਜਿਸ ਤੇ ਅਸੀਂ ਪਸ਼ੂ ਅਤੇ ਹੋਰ ਗੋਹਾ ਕੂੜਾ ਰੱਖਦੇ ਹਾਂ। ਉਧਰ ਦੂਜੇ ਪਾਸੇ ਦੱਸ ਦਈਏ, ਪੰਚਾਇਤ ਦਾ ਕਹਿਣਾ ਕਿ ਇਹ ਥਾਂ ਜਿਹੜੀ ਸਕੂਲ ਦੀ ਹੈ। ਤਾਂ ਅੱਜ ਪੰਚਾਇਤ ਵੱਲੋਂ ਜਿਹੜੀ ਲਿਖਤੀ ਦਰਖਾਸਤ ਪਹਿਲਾਂ ਦਿੱਤੀ ਗਈ ਸੀ, ਤਾਂ ਮੌਕੇ ਤੇ ਜਿਹੜਾ ਪ੍ਰਸ਼ਾਸਨ ਉਸ ਥਾਂ ਤੇ ਕਬਜ਼ਾ ਲੈਣ ਪਹੁੰਚਿਆ। ਇਤਰਾਜ਼ਯੋਗ ਗੱਲ ਇਹ ਵੀ ਹੈ ਕਿ ਕਬਜ਼ਾ ਲੈਣ ਸਮੇਂ ਕਿਸੇ ਤਰ੍ਹਾਂ ਦਾ ਕੋਈ ਕਾਨੋਗੋ ਪਟਵਾਰੀ ਜਾਂ ਕੋਈ ਮਿਣਤੀ ਵਾਲੀ ਮਸ਼ੀਨ ਕਿਸੇ ਤਰ੍ਹਾਂ ਦੀ ਕੋਈ ਨਜ਼ਰ ਨਹੀਂ ਆਈ। ਪੰਚਾਇਤ ਦੇ ਹੁਕਮਾਂ ਤੇ ਪੁਲਿਸ ਨੇ ਜਿਹੜਾ ਉਸ ਥਾਂ ਤੇ ਕਬਜ਼ਾ ਕਰਵਾਇਆ, ਜਿਹੜਾ ਬਾਰ ਬੰਦ ਕਰਵਾਇਆ। ਇੱਕ ਪ੍ਰਸ਼ਾਸਨ ਦੀ ਜਿਹੜੀ ਹੋਰ ਨਲਾਇਕੀ ਸਾਹਮਣੇ ਆਈ ਕਿ ਜਦੋਂ ਕਿਤੇ ਕਬਜ਼ਾ ਕਾਰਵਾਈ ਹੁੰਦੀ ਹੈ ਤਾਂ ਉੱਥੇ ਜਿਹੜਾ ਪੂਰਾ ਅਮਲਾ, ਪੂਰੀ ਫੋਰਸ, ਡਾਕਟਰ, ਐਂਬੂਲੈਂਸ ਤੇ ਅੱਗ ਬੁਝਾਉਣ ਵਾਲੀਆਂ ਗੱਡੀਆਂ ਨਾਲ ਹੁੰਦੀਆਂ ਹਨ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜੇ। ਪਰ ਅਜਿਹਾ ਹੀ ਹੋਇਆ। ਤਾਂ ਜਿਸ ਥਾਂ ਤੇ ਕਬਜ਼ਾ ਸੀ, ਉੱਥੇ ਇੱਕ 65 ਸਾਲਾ ਬੇਬੇ ਜਿਹੜੀ ਹਾਰਟ ਦੀ ਮਰੀਜ਼ ਦੱਸੀ ਗਈ, ਤਾਂ ਪੁਲਿਸ ਵੱਲੋਂ ਉਸ ਨੂੰ ਜਦੋਂ ਬੰਦੀ ਬਣਾਇਆ ਗਿਆ, ਪੂਰੇ ਪਰਿਵਾਰ ਨੂੰ ਬੰਦੀ ਬਣਾਇਆ ਗਿਆ, ਤਾਂ ਬੇਬੇ ਦੇ ਬਾਅਦ ਦੇ ਵਿੱਚ ਜਿਹੜਾ ਦੌਰਾ ਪੈ ਗਿਆ। ਦੌਰਾ ਪੈਣ ਸਮੇਂ ਕਿਸੇ ਤਰ੍ਹਾਂ ਦਾ ਕੋਈ ਟ੍ਰੀਟਮੈਂਟ ਨਹੀਂ ਦਿੱਤਾ ਗਿਆ, ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਸਹੂਲਤ ਨਹੀਂ ਦਿੱਤੀ ਗਈ। ਤਾਂ ਜਦੋਂ ਪੁਲਿਸ ਨੂੰ ਇਸ ਗੱਲ ਦੀ ਭਿਣਕ ਪਈ ਕਿ ਮਾਮਲਾ ਵੱਧ ਨਾ ਜਾਵੇ, ਤਾਂ ਮੌਕੇ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਖੜਿਆ। ਦੱਸ ਦਈਏ, ਉਦੋਂ ਬਾਅਦ ਪਰਿਵਾਰ ਵੱਲੋਂ ਆਪਣੇ ਇੱਕ ਪ੍ਰਾਈਵੇਟ ਸਾਧਨ ਤੇ ਉਸ ਮਰੀਜ਼ ਨੂੰ, ਉਸ ਬੇਬੇ ਨੂੰ ਮਾਨਸਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮਾਨਸਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਹ ਮਾਤਾ, ਉਹ ਬਜ਼ੁਰਗ ਔਰਤ ਜੇਰੇ ਇਲਾਜ ਲਈ ਦਾਖਲ ਹੈ। ਤਾਂ ਦੱਸ ਦਈਏ, ਇਸ ਖਬਰ ਦੇ ਵਿੱਚ ਜਿਹੜਾ ਪ੍ਰਸ਼ਾਸਨ ਦਾ ਪੱਖ ਵੀ ਹੈ, ਜਿਹੜਾ ਪੰਚਾਇਤ ਦਾ ਪੱਖ ਵੀ ਹੈ, ਅਸੀਂ ਕਿਸੇ ਧਿਰ ਦੀ ਕੋਈ ਸਪੋਰਟ ਨਹੀਂ ਕਰਦੇ। ਪਰ ਜ਼ਿਕਰਯੋਗ ਇਹ ਹੈ, ਜਦੋਂ ਕਿਤੇ ਕਬਜ਼ਾ ਕਾਰਵਾਈ ਹੁੰਦੀ ਹੈ ਤਾਂ ਉੱਥੇ ਮਿਣਤੀ ਤੋਂ ਬਿਨਾਂ ਨਹੀਂ ਪਤਾ ਲੱਗ ਸਕਦਾ ਕਿ ਇਸ ਥਾਂ ਦਾ ਮਾਲਕ ਕੌਣ ਹੈ, ਜਾਂ ਕੋਈ ਗਿਰਦਾਵਰੀ ਜਾਂ ਰਜਿਸਟਰੀ ਕਿਸੇ ਤਰ੍ਹਾਂ ਦੀ ਕੋਈ ਪੇਸ਼ ਕੀਤੀ ਜਾਵੇ। ਤਾਂ ਪੁਲਿਸ ਵੱਲੋਂ ਉਸ ਥਾਂ ਤੇ ਜਿਹੜਾ ਬਾਰ ਬੰਦ ਕਰਵਾਇਆ ਗਿਆ।
ਮੈਂ ਕੈਪਟਨ ਗੁਰਬਖਸ਼ ਸਿੰਘ।
ਕੀ ਮਸਲਾ ਬਣੇਗਾ, ਪ੍ਰਸ਼ਾਸਨ ਪਹੁੰਚਿਆ ਅੱਜ?
ਪ੍ਰਸ਼ਾਸਨ ਪਹੁੰਚਿਆ ਜੀ, ਸਾਡਾ ਕੋਈ ਅਸੀਂ 60 ਸਾਲ ਤੋਂ ਰਹਿ ਰਹੇ ਹਾਂ ਇੱਥੇ।
ਅੱਛਾ।
ਸਾਡਾ ਪਿੱਛੇ ਰੂੜੀ ਦਾ ਥਾਂ ਸੀਗਾ ਜੀ।
ਠੀਕ ਹੈ।
ਉਹਨੂੰ ਪ੍ਰਸ਼ਾਸਨ ਪੰਚਾਇਤ ਨਾਲੇ ਧੱਕਾ ਕਰਕੇ ਸਾਡੇ ਨਾਲ ਉਹ ਕਰਾਈ ਜਾਂਦੇ ਜੀ। ਤੇ ਕੋਈ ਇਹ ਆਪਣਾ ਸਰਕਾਰੀ ਜਗ੍ਹਾ ਨਹੀਂ, ਕੋਈ ਸਕੂਲ ਦੀ ਜਗ੍ਹਾ ਹੋਵੇ ਅਸੀਂ ਛੱਡਣ ਨੂੰ ਤਿਆਰ ਹਾਂ।
ਅੱਛਾ।
ਹੁਣ ਇਹ ਪ੍ਰਸ਼ਾਸਨ ਲਿਆ ਕੇ ਸਾਡੇ ਤੇ ਧੱਕਾ ਕਰ ਰਿਹਾ ਜੀ।
ਇੱਕ ਧਿਰ ਦਾ ਬੰਦ ਕੀਤਾ ਜਾਂਦਾ ਕਿ ਸਾਰਿਆਂ ਦਾ ਕਰ ਰਿਹਾ ਹੈ?
ਨਾ, ਇਹ ਜੇ ਸਾਰਿਆਂ ਦਾ ਬੰਦ ਕਰਨ ਅਸੀਂ ਕਰਨ ਨੂੰ ਤਿਆਰ ਹਾਂ, ਇਕੱਲਾ ਸਾਡਾ ਬੰਦ ਕੀਤਾ ਜਾ ਰਿਹਾ।
ਅੱਛਾ।
ਤੇ ਬਾਕੀ ਸਾਰਿਆਂ ਦਾ ਖੁੱਲ੍ਹਾ ਹੈ। ਪੰਚਾਇਤ ਦੇ ਬੰਦਿਆਂ ਕੋਲੇ ਵੀ ਕਿੱਲਾ ਕਿੱਲਾ, ਡੂਢ ਡੂਢ ਕਿੱਲਾ ਜੀ।
ਪੁਲਿਸ ਵੱਲੋਂ ਬੰਦੀ ਬਣਾਇਆ ਗਿਆ ਬੁੜੀਆਂ ਨੂੰ, ਕੀ ਕਹੋਗੇ?
ਇਹ ਬੰਦੀ ਨਾ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੈ।
ਅੱਛਾ, ਕੀ ਗੱਲਬਾਤ ਹੋਈ ਜੀ?
ਇਹਨਾਂ ਨੂੰ ਹਾਰਟ ਪ੍ਰੋਬਲਮ ਆ, ਸਾਡੇ ਘਰ ਤੇ ਕਬਜ਼ਾ ਕਰਨ ਆ ਗਏ ਸੀਗੇ ਪੰਚਾਇਤ ਮੈਂਬਰ। ਇਹਨਾਂ ਨੂੰ ਹਾਰਟ ਪ੍ਰੋਬਲਮ ਆ, ਹਾਰਟ ਕਰਕੇ ਇਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਪੁਲਿਸ ਨੇ। ਇਹਨਾਂ ਨੂੰ ਅਚਾਨਕ ਦੌਰਾ ਪੈ ਗਿਆ।
ਅੱਛਾ।
ਇਸ ਦੇ ਜ਼ਿੰਮੇਵਾਰ ਇੱਕ ਜਗਤਾਰ ਮੈਂਬਰ, ਇੱਕ ਕਰਮਾ ਮੈਂਬਰ, ਇੱਕ ਜਗਵੀਰ ਲਾਲੀ।
ਅੱਛਾ।
ਤੇ ਨਰਿੰਦਰਪੁਰੇ ਵਾਲੀ ਚੌਂਕੀ।
ਅੱਛਾ।
ਬਿੰਦਰ ਮੈਂਬਰ।
ਇਹੋ ਜਿਹੇ ਹਾਲਾਤ ਦੇ ਵਿੱਚ ਦੌਰਾ ਪੈ ਗਿਆ, ਇਹਨੂੰ ਛੱਡ ਕੇ ਭੱਜ ਗਈ ਪੁਲਿਸ?
ਭੱਜ ਗਏ, ਸਾਰੇ ਭੱਜ ਗਏ। ਪੁਲਿਸ ਇੱਥੇ ਕੋਈ ਨਹੀਂ ਖੜੀ, ਇਹਨੂੰ ਚੱਕ ਕੇ ਕੋਈ ਨਹੀਂ ਲੈ ਕੇ ਗਿਆ। ਹੁਣ ਅਸੀਂ ਆਪਦੇ ਸਿਰ ਤੇ ਲੈ ਕੇ ਜਾ ਰਹੇ ਹਾਂ ਇਹਨੂੰ। ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਬਣਦੀ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਜੇ ਕੋਈ ਇਹਦਾ ਜਾਨੀ ਮਾਲੀ ਨੁਕਸਾਨ ਹੁੰਦਾ ਹੈ?
ਉਹ ਭਰਨ ਦੇ ਜ਼ਿੰਮੇਦਾਰ ਹੈਗੇ ਨੇ ਇਹ, ਜਦੋਂ ਇਹਨਾਂ ਦਾ ਇੰਨਾ ਉਹ ਹੋ ਗਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ, ਪੰਚਾਇਤ ਅਫਸਰ।
ਪੰਚਾਇਤ ਅਫਸਰ। ਕੀ ਮਸਲਾ ਹੈ ਜੀ ਇਹ ਜਿਹੜਾ ਅੱਜ?
ਇਹਨਾਂ ਨੇ ਪੰਚਾਇਤੀ ਜਗ੍ਹਾ ਤੇ ਦਰਵਾਜ਼ਾ ਕੱਢਿਆ ਹੋਇਆ ਗਾ।
ਅੱਛਾ ਜੀ।
ਆਹ ਰੂੜੀਆਂ ਲਾਈਆਂ ਤੇ ਪਸ਼ੂ ਬੰਨ੍ਹਦੇ ਸੀ। ਉਹ ਅਸੀਂ ਇਹਨਾਂ ਨੂੰ ਕਈ ਵਾਰ ਪਹਿਲਾਂ ਕਹਿ ਚੁੱਕੇ ਹਾਂ, ਲਿਖਤੀ ਲੈਟਰ ਨਿਕਲੇ ਹੋਏ ਨੇ ਤੇ ਇਹਨਾਂ ਨੇ ਬੰਦ ਨਹੀਂ ਕੀਤਾ। ਹੁਣ ਸਾਨੂੰ ਡਿਊਟੀ ਮੈਜਿਸਟ੍ਰੇਟ ਲਾ ਕੇ ਫਿਰ ਉਹ ਕਰਵਾਉਣਾ।
ਅੱਜ ਕੋਈ ਲਿਖਤੀ ਆਰਡਰ?
ਅੱਜ ਡਿਊਟੀ ਮੈਜਿਸਟ੍ਰੇਟ ਲਾਇਆ, ਲਿਖਤੀ ਆਰਡਰ ਨੇ।
ਹੈਗੇ ਨੇ ਕੋਈ? ਦਿਖਾ ਦਿਓ।
ਹੈਗੇ ਆ। ਦੇਖੋ।
ਸਰ, ਕੀ ਨਾਮ ਹੈ ਜੀ?
ਜਗਵੀਰ ਸਿੰਘ ਜੀ, ਮੈਂ ਸਰਪੰਚ ਹਾਂ ਜੀ।
ਬਾਰ ਹੈ ਜਿਹੜਾ ਬੰਦ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ? ਅੱਜ ਪ੍ਰਸ਼ਾਸਨ ਪਹੁੰਚਿਆ ਹੋਇਆ ਹੈਗਾ।
ਇਹ ਹੈ ਜੀ, ਸਕੂਲ ਦੀ ਜਗ੍ਹਾ ਸੀ ਇਹ ਸਾਡੀ। ਸਕੂਲ ਦੇ ਵਿੱਚ ਗੇਟ ਕੱਢ ਕੇ ਮਤਲਬ ਕਿ ਰੂੜੀ ਤੇ ਪਸ਼ੂ ਬੰਨੇ ਜਾਂਦੇ ਸੀ ਇਹਨਾਂ ਵੱਲੋਂ।
ਅੱਛਾ।
ਅਸੀਂ ਇਹਨਾਂ ਨੂੰ ਦੋ ਤਿੰਨ ਵਾਰ ਬੇਨਤੀ ਵੀ ਕੀਤੀ ਹੈ।
ਕੋਈ ਇਹਦੀ ਸਟੇ ਵੀ ਇਸੀ ਥਾਂ ਦੀ?
ਨਹੀਂ, ਕੋਈ ਸਟੇ ਨਹੀਂ ਕੀਤੀ।
ਅੱਛਾ।
ਇਹ ਮਤਲਬ ਕਿ ਪੰਚਾਇਤੀ ਜਗ੍ਹਾ ਤੇ ਸਟੇ ਹੋ ਹੀ ਨਹੀਂ ਸਕਦੀ ਨਾ, ਪੰਚਾਇਤੀ ਜਗ੍ਹਾ ਸਾਰੀ ਇਹ।
Okay okay.
ਇਹਨਾਂ ਨੇ ਆਪਣੇ ਵੱਲੋਂ ਵੀ ਅਰਜ਼ੀ ਉਰਜ਼ੀ ਦਾਖਲ ਕੀਤੀ ਹੋਈ ਸੀ।
ਠੀਕ ਹੈ।
ਪਰ ਉਹ ਤੇ ਸਾਡੇ ਬਿਆਨਬਾਜ਼ੀ ਦੇ ਆਧਾਰ ਤੇ ਮਤਲਬ ਕਿ ਉਹ ਕੇਸ ਆ ਉਵੇਂ ਰੋਕੇ, ਕਾਰਨ ਕਿ ਜੋ ਪੰਚਾਇਤੀ ਜਗ੍ਹਾ, ਪੰਚਾਇਤ ਨੇ ਆਪਣਾ ਕੇਸ।
ਅੱਜ ਕਿਹਨਾਂ ਦੇ ਹੁਕਮਾਂ ਤੇ ਜਿਹੜੀ ਕਾਰਵਾਈ ਹੋ ਰਹੀ ਹੈ?
ਇਹ ਸਾਰਾ ਮੈਜਿਸਟ੍ਰੇਟ ਲੱਗੇ ਜੀ ਇੱਥੇ।
ਓਕੇ।
ਹਾਂ, ਉਹਨਾਂ ਦੇ ਹੁਕਮਾਂ ਦੇ ਅਨੁਸਾਰ ਇਹ ਸਾਰਾ ਕੁਝ ਹੋ ਰਿਹਾ।
ਠੀਕ।